ਸਤਿ ਸ੍ਰੀ ਅਕਾਲ ਦੋਸਤੋ, ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਕਰੋ ਨੋਟ, ਅੱਜ ਇਕੱਤੀ ਅਕਤੂਬਰ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਹੋਣ ਵਾਲੇ ਕਬੱਡੀ ਕੱਪ। ਤਾਂ ਕਰੋ ਨੋਟ ਦੋਸਤੋ, ਅੱਜ ਟੌਪ ਦਾ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਮੋਹਨ ਕੇ ਹਿਠਾੜ, ਜ਼ਿਲ੍ਹਾ ਫਿਰੋਜ਼ਪੁਰ ਵਿਖੇ। ਇੱਥੇ ਅੱਜ ਕਬੱਡੀ ਆਲ ਓਪਨ ਦੀਆਂ ਅੱਠ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ ਇਕਵੰਜਾ ਹਜ਼ਾਰ ਰੁਪਈਆ, ਦੂਸਰਾ ਇਨਾਮ ਇਕਤਾਲੀ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਬੱਤੀ ਇੰਚ ਐਲਈਡੀਆਂ ਦਿੱਤੀਆਂ ਜਾਣਗੀਆਂ। ਤੇ ਇਹ ਕਬੱਡੀ ਕੱਪ ਲਾਈਵ ਚੱਲੂਗਾ ਕਬੱਡੀ ਸਪੋਰਟਸ ਲਾਈਵ ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਅੱਜ ਟੌਪ ਦਾ ਕਬੱਡੀ ਕੱਪ ਹੋਣ ਜਾ ਰਿਹਾ ਪਿੰਡ ਅਜਲੌਦ, ਨੇੜੇ ਸਮਰਾਲਾ, ਜ਼ਿਲ੍ਹਾ ਲੁਧਿਆਣਾ ਵਿਖੇ। ਇੱਥੇ ਅੱਜ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲੇ ਨੰਬਰ ਤੇ ਆਉਣ ਵਾਲੀ ਟੀਮ ਨੂੰ ਇੱਕ ਲੱਖ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਦੂਸਰੇ ਨੰਬਰ ਤੇ ਰਹਿਣ ਵਾਲੀ ਟੀਮ ਨੂੰ ਪਝੱਤਰ ਹਜ਼ਾਰ ਰੁਪਏ ਦਾ ਇਨਾਮ ਦਿੱਤਾ ਜਾਵੇਗਾ ਤੇ ਬੈਸਟਾਂ ਨੂੰ ਮੋਟਰਸਾਈਕਲ ਦੇ ਕੇ ਸਨਮਾਨਿਤ ਕੀਤਾ ਜਾਵੇਗਾ। ਤੇ ਇਹ ਕਬੱਡੀ ਕੱਪ ਲਾਈਵ ਵਿਖਾਇਆ ਜਾਵੇਗਾ ਇੱਕ ਦੋ ਤਿੰਨ ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਭਾਈ ਬਖਤੌਰ, ਜ਼ਿਲ੍ਹਾ ਬਠਿੰਡਾ ਵਿਖੇ। ਇੱਥੇ ਅੱਜ ਟੂਰਨਾਮੈਂਟ ਦਾ ਪਹਿਲਾ ਦਿਨ ਆ ਤੇ ਪਹਿਲੇ ਦਿਨ ਅੱਜ ਇੱਥੇ ਪੰਜਾਹ ਕਿਲੋ ਤੇ ਪੈਂਤੀ ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਪੰਜਾਹ ਕਿਲੋ ਵਿੱਚ ਇੱਕ ਪਲੇਅਰ ਬਾਹਰੋਂ ਖੇਡ ਸਕਦਾ ਹੈ। ਪਹਿਲਾ ਇਨਾਮ ਛੇ ਹਜ਼ਾਰ ਰੁਪਈਆ ਤੇ ਦੂਸਰਾ ਇਨਾਮ ਪੰਜ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਤੇ ਪੈਂਤੀ ਕਿਲੋ ਨਰੋਲ ਦਾ ਪਹਿਲਾ ਇਨਾਮ ਚਾਰ ਹਜ਼ਾਰ ਰੁਪਈਆ ਤੇ ਦੂਸਰਾ ਇਨਾਮ ਤਿੰਨ ਹਜ਼ਾਰ ਰੁਪਈਆ ਦਿੱਤਾ ਜਾਵੇਗਾ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਵਜਨੀ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਭਲਾਈਆਣਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਵਿਖੇ। ਇੱਥੇ ਅੱਜ ਬੱਤੀ ਕਿਲੋ ਤੇ ਛੱਬੀ ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਦੋਨੇ ਵਜਨਾਂ ਵਿੱਚ ਇੱਕ ਪਲੇਅਰ ਬਾਹਰੋਂ ਖੇਡ ਸਕਦਾ ਹੈ। ਬੱਤੀ ਕਿਲੋ ਦਾ ਪਹਿਲਾ ਇਨਾਮ ਇਕਤਾਲੀ ਸੌ ਰੁਪਈਆ, ਦੂਸਰਾ ਇਨਾਮ ਇਕੱਤੀ ਸੌ ਰੁਪਈਆ ਤੇ ਬੈਸਟਾਂ ਨੂੰ ਦੇਸੀ ਘਿਓ ਦਿੱਤਾ ਜਾਵੇਗਾ। ਤੇ ਛੱਬੀ ਕਿਲੋ ਦਾ ਪਹਿਲਾ ਇਨਾਮ ਇਕੱਤੀ ਸੌ ਰੁਪਈਆ, ਦੂਸਰਾ ਇਨਾਮ ਇੱਕੀ ਸੌ ਰੁਪਈਆ ਤੇ ਬੈਸਟਾਂ ਨੂੰ ਦੇਸੀ ਘਿਓ ਦਿੱਤਾ ਜਾਵੇਗਾ। ਤੇ ਇਹ ਕਬੱਡੀ ਟੂਰਨਾਮੈਂਟ ਲਾਈਵ ਵਿਖਾਇਆ ਜਾਵੇਗਾ ਕਬੱਡੀ ਟੀਵੀ ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਹੈ ਪਿੰਡ ਪਿੱਪਲੀ, ਜ਼ਿਲ੍ਹਾ ਫਰੀਦਕੋਟ ਵਿਖੇ। ਇੱਥੇ ਵੀ ਅੱਜ ਕਬੱਡੀ ਇੱਕ ਪਿੰਡ ਓਪਨ ਦੇ ਮੈਚ ਕਰਵਾਏ ਜਾਣਗੇ। ਇੱਕ ਟੀਮ ਵਿੱਚ ਤਿੰਨ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇਕਤਾਲੀ ਹਜ਼ਾਰ ਰੁਪਈਆ, ਦੂਸਰਾ ਇਨਾਮ ਇਕੱਤੀ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਇਕਵੰਜਾ ਇਕਵੰਜਾ ਸੌ ਰੁਪਈਆ ਦਿੱਤਾ ਜਾਵੇਗਾ। ਤੇ ਨਾਲ ਹੀ ਇੱਥੇ ਅੱਜ ਸੱਤਰ ਕਿਲੋ ਭਾਰ ਦੇ ਮੈਚ ਵੀ ਕਰਵਾਏ ਜਾਣਗੇ।
ਇੱਕ ਟੀਮ ਵਿੱਚ ਦੋ ਪਲੇਅਰ ਬਾਹਰੋਂ ਖੇਡ ਸਕਦੇ ਹਨ। ਪਹਿਲਾ ਇਨਾਮ ਇਕਾਨਵੇਂ ਸੌ ਰੁਪਈਆ, ਦੂਸਰਾ ਇਨਾਮ ਇਕਹੱਤਰ ਸੌ ਰੁਪਈਆ ਤੇ ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਤੇ ਇਹ ਕਬੱਡੀ ਕੱਪ ਵੀ ਲਾਈਵ ਵਿਖਾਇਆ ਜਾਵੇਗਾ ਕਬੱਡੀ ਸਪੋਰਟਸ ਲੈਬ ਤੇ। ਕਰੋ ਨੋਟ ਦੋਸਤੋ, ਇਸ ਤੋਂ ਅੱਗੇ ਵਜਨੀ ਕਬੱਡੀ ਟੂਰਨਾਮੈਂਟ ਹੋਣ ਜਾ ਰਿਹਾ ਪਿੰਡ ਮਾਨ ਬੀਬੜੀਆਂ, ਜ਼ਿਲ੍ਹਾ ਮਾਨਸਾ ਵਿਖੇ। ਇੱਥੇ ਅੱਜ ਬਹੱਤਰ ਕਿਲੋ ਤੇ ਪੈਂਤੀ ਕਿਲੋ ਭਾਰ ਦੇ ਮੈਚ ਕਰਵਾਏ ਜਾਣਗੇ। ਪੈਂਤੀ ਕਿਲੋ ਨਰੋਲ ਦਾ ਪਹਿਲਾ ਇਨਾਮ ਇਕੱਤੀ ਸੌ ਰੁਪਈਆ ਤੇ ਦੂਸਰਾ ਇਨਾਮ ਇੱਕੀ ਸੌ ਰੁਪਈਆ ਤੇ ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਤੇ ਬਹੱਤਰ ਕਿਲੋ ਵਿੱਚ ਇੱਕ ਪਲੇਅਰ ਬਾਹਰੋਂ ਖੇਡ ਸਕਦਾ ਹੈ। ਪਹਿਲਾ ਇਨਾਮ ਗਿਆਰਾਂ ਹਜ਼ਾਰ ਰੁਪਈਆ, ਦੂਸਰਾ ਇਨਾਮ ਅੱਠ ਹਜ਼ਾਰ ਰੁਪਈਆ ਤੇ ਬੈਸਟਾਂ ਨੂੰ ਕੱਪ ਦਿੱਤੇ ਜਾਣਗੇ। ਤੇ ਇਹ ਕਬੱਡੀ ਕੱਪ ਲਾਈਵ ਵਿਖਾਇਆ ਜਾਵੇਗਾ ਪੀ ਬੀ ਇਕੱਤੀ ਮਾਨਸਾ ਡੋਟ ਕਾਮ ਤੇ। ਤੇ ਇਹ ਸੀ ਦੋਸਤੋ ਅੱਜ ਹੋਣ ਵਾਲੇ ਕਬੱਡੀ ਕੱਪ। ਜੇ ਤੁਹਾਨੂੰ ਇਹ ਸਾਡੀ ਜਾਣਕਾਰੀ ਵਧੀਆ ਲੱਗੀ ਹੈ ਤਾਂ ਸਾਡੀ ਵੀਡੀਓ ਨੂੰ ਲਾਈਕ ਕਰ ਦਿਓ। ਜੇ ਤੁਸੀਂ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਮਿਲਦੇ ਹਾਂ ਦੋਸਤੋ ਨੈਕਸਟ ਵੀਡੀਓ ਤੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।